ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਗਿੱਲ ਦੇ ਵਿੱਚ। ਗਿੱਲ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਆਖਰੀ ਪਿੰਡ ਆ ਮਿੱਤਰੋ। ਇਹਦੋਂ ਅਗਾਂਹ ਦੋ ਜ਼ਿਲ੍ਹਿਆਂ ਦੀ ਹੱਦ ਸ਼ੁਰੂ ਹੁੰਦੀ ਹੈ। ਇੱਕ ਪਾਸੇ ਮਿੱਤਰੋ ਮੋਗੇ ਜ਼ਿਲ੍ਹੇ ਦਾ ਮਾਹਲਾ ਕਲਾਂ ਪਿੰਡ ਆ ਜਾਂਦਾ, ਦੂਜੇ ਪਾਸੇ ਫਰੀਦਕੋਟ ਜ਼ਿਲ੍ਹੇ ਦਾ ਧੂੜਕੋਟ ਪਿੰਡ ਆ ਜਾਂਦਾ ਤੇ ਇਹ ਫਿਰੋਜ਼ਪੁਰ ਜ਼ਿਲ੍ਹੇ ਦਾ ਆਖਰੀ ਪਿੰਡ ਆ ਜਾਂਦਾ ਵਾ ਮਿੱਤਰੋ ਗਿੱਲ, ਤੇ ਮੇਰੇ ਮੁੱਦਕੀ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਪੈਂਦਾ ਵਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਵਪਾਰ ਦਾ ਬਾਈ ਦਾ ਕੰਮ ਆ, ਗੁਰਪ੍ਰੀਤ ਬਾਈ ਦਾ ਨਾਮ ਆ ਗੁਰਪ੍ਰੀਤ ਜੱਸਾ। ਦੋਵੇਂ ਭਾਈ ਆ ਮਿੱਤਰੋ ਆਪਸ ਦੇ ਵਿੱਚ ਤੇ ਦੋਵਾਂ ਦਾ ਵਪਾਰ ਇਸ ਟਾਈਮ ਤੇ ਬਾਬੇ ਦੀ ਕਿਰਪਾ ਦੇ ਨਾਲ ਐਂਡਾ, ਕਿਉਂਕਿ ਜਾਨਵਰ ਬਾਈ ਹੁਣੀ ਟਿਕਾਣੇ ਦੇ ਲਿਆਉਂਦੇ ਆ ਤੇ ਭਾਅ ਜਮ੍ਹਾਂ ਕਰਦੇ ਆ ਜਾਇਜ਼। ਆਜੋ ਕਰਦੇ ਆ ਬਾਈ ਗੱਲਬਾਤ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਣੇ ਮਿਲਦੇ ਵੀਰ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਜੀ। ਬਾ ਵਧੀਆ ਜੀ, ਬਾ ਵਧੀਆ ਜੀ ਸਾਰੇ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ ਜੀ ਸਾਰੇ?
ਹਾਂਜੀ ਹਾਂਜੀ।
ਅੱਛਾ, ਨਾਮ ਦੱਸ ਦਈਏ ਵੀਰੇ ਕਿਹੜਾ?
ਨਾਂ ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਬਾਈ, ਅੱਜ ਜਾਨਵਰ ਦੋ ਆ ਹਨਾ?
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਵੱਡੀ ਮੈਂ ਦੀ ਕੀ ਡਿਟੇਲ ਆ ਬਾਈ?
ਇਹਨੂੰ ਤੀਜਾ ਦਿਨ ਹੋ ਗਿਆ ਬਈ ਸੂਈ ਨੂੰ, ਮਗਰ ਕੱਟੀ ਹੈ ਬਈ।
ਤੀਜਾ ਦਿਨ ਅੱਜ ਸੂਈ ਨੂੰ ਹੈ। ਆਹ ਕੱਟੀ ਜਾਂਦੀ ਹੈ ਬਈ, ਆ ਨੀਲੀ ਰਾਵੀ ਦੀ ਹੈ ਨਾ ਬਾਈ?
ਹਾਂ ਹਾਂ ਬਈ। ਹਾਂ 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 ਬਈ।
ਕੱਟੀ ਬਹੁਤ ਚੰਗੀ ਦੇਗੀ ਹੈ। ਕਿੰਨੇ ਦੁੱਧ ਤੇ ਚੱਲਦੀ ਹੈ ਬਾਈ ਹੁਣ ਇਸ ਟਾਈਮ?
ਇਹ ਥੱਲੇ ਬੌਲਾ ਹੀ ਆ ਬਈ ਬਾਰਾਂ ਤੇਰਾਂ ਕਿੱਲੋ।
ਕਿਆ ਬਾਤ ਆ, ਦੁੱਧ ਤਾਂ ਦੇ ਦੂ ਤੇਰੇ ਸਾਹਮਣੇ ਪੰਦਰਾਂ ਕਿਲੋ ਫਿਰ ਮੈਂ।
ਹਾਂ ਬਈ, ਆਰਾਮ ਨਾਲ ਦੇਊਗੀ ਬਈ।
ਹੂੰ ਬਈ ਠੀਕ ਹੈ। ਪਾਸਾ ਹੈਗਾ ਉੱਨੀ ਕੁ ਹਨਾ?
ਨਹੀਂ ਨਹੀਂ ਬਈ, ਉਹ ਬੈਠੀ ਉੱਠੀ ਕਰਕੇ ਹੋਈ ਲੱਗਦੀ ਹੁਣ।
ਅੱਛਾ, ਉਹ ਉਹ ਭਾਲਾ ਭੁਲਾ ਚ ਵੀ ਆ ਜਾਂਦੀ ਮੈਂ ਕਈ ਵਾਰੀ ਹਨਾ।
ਹਾਂ ਹਾਂ ਬਈ।
ਠੀਕ ਹੈ। ਚੋਣ ਚਾਣ ਕਿਵੇਂ ਲੱਗਾ ਉਸਤਾਦ?
ਚੋਣ ਚਾਣ ਇੱਕ ਨੰਬਰ ਆ ਬਈ ਜਮਾਂ।
ਓਕੇ ਜਾਵਾ।
ਹਾਂਜੀ ਬਈ।
ਅੱਛਾ, ਕੀ ਰੇਟ ਦੀ ਦੇ ਦਈਏ?
ਇਹ ਮੁੱਲ ਇੱਕ ਪੰਜ ਆ ਬਈ ਇਹਦਾ, ਲੱਖ ਦੀ ਦੇ ਦਾਂਗੇ ਬਈ।
ਮੇਰਾ ਮਾਣ ਕਰਨਾ ਐ ਨਾ ਲੱਖ ਦੀ। ਕੱਢੀ ਫਾਰੂ ਤੋਰੀ ਮਾੜੀ ਖੋਲੀ ਭਰਾ।
ਹਾਂ
ਲੈ ਵੀ ਮਿੱਤਰੋ, ਮੁੱਲ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਵਾ, ਲੱਖ ਰੁਪਈਏ ਦੀ ਮਿਲ ਜੂਗੀ। ਮਗਰ ਕੱਟੀ ਤੁਹਾਨੂੰ ਗਿਫਟ ਦੇ ਤੌਰ ਤੇ ਦੇ ਦਿੰਨੇ ਆ, ਠੀਕ ਹੈ। ਕੱਟੀ ਬਹੁਤ ਚੰਗੀ ਆ, ਦੇਖੋ ਕਰਾਂ ਦੀ ਮਿੱਤਰੋ, ਮੈਂ ਵੀ ਟਿਕਾਣੇ ਦੀ ਆ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਆ ਕੇ ਤੁਹਾਨੂੰ ਵੇਖੋ ਪਸੰਦ ਆਊਗੀ। ਲਿਆ ਵੀਰੇ। ਹੂੰ ਨਹੀਂ ਠੀਕ ਆ ਬਾਈ। ਉਂਝ ਵੀ ਮੈਂ ਤੀਜਾ ਕੁ ਸੂਆ ਕਿ ਚੌਥਾ ਬਾਈ?
ਹਾਂ ਬਈ। ਇਹ ਚੌਥਾ ਸੌ ਸੂਈ ਆ ਬਈ।
ਚੌਥਾ। ਰੰਗ ਰੁੰਗ ਬਾਵਾ ਫੇਰਿਆ ਪਿਆ ਸਿੰਗਾਂ ਦੇ ਕਹੇ ਨੇ ਹੈ ਬਾਈ, ਲਾਲ ਰੰਗ ਕੀਤਾ ਪਿਆ ਹੈ।
ਹਾਂ ਬਈ, ਇਹ ਪਿੱਛੋਂ ਹੀ ਆਈ ਹੈ ਬਈ।
ਠੀਕ ਹੈ ਬਾਈ। ਆਦੋ ਅੱਡਾ ਵੱਡੀ ਹੁੰਦੇ ਕਈ ਵਾਰੀ ਲਾਲ ਐ ਨੂੰ ਕਰੀ ਮਾੜੀ ਜੀ ਪਿੱਛੋਂ ਇਹਨੂੰ ਬਾਈ। ਮੈਂ ਚੰਗੀ ਬਹੁਤ ਆ ਯਾਰ। ਅੱਛਾ, ਬੱਚਾ ਛੱਡ ਲਈਏ ਧਾਰਾ ਮਰਾ ਲੂ ਹੁਣ, ਬੱਚੇ ਲਾ ਦਈਏ, ਲਾ ਫਿਰ ਕਰ।
ਹਾਂ, ਥੱਲੋਂ ਬਹੁਤ ਸਾਫ ਹੈ। ਹਾਂ ਹਾਂ ਬਈ।
ਲੈ ਮਿੱਤਰੋ, ਹੁਣ ਤੁਹਾਨੂੰ ਆ ਬੱਚਾ ਛੱਡਤਾ, ਥੱਲੇ ਕੱਟੀ ਇਹਦੇ ਮਗਰ ਹੈ। ਬਹੁਤ ਸੋਹਣੀ ਕੱਟੀ ਆ ਬਾਈ, ਆ ਕੇ ਵੇਖਿਓ। ਕੱਟੀ ਬਾਹਲੀ ਹੱਡਾ ਪੈਰਾਂ ਦੀ ਖੁੱਲੀ ਡੋਲੀ ਬਣੀ ਬਣਾਈ ਝੋਟੀ ਆ, ਸਮਝ ਲਓ ਖੁਰਾਕ ਪਾ ਦਿਓ, ਦਿਨਾਂ 'ਚ ਕੱਟੀ ਨਾਲ ਰਲ ਜਾਣੀ ਆ। ਆ ਗਈ ਆ ਕਰਮ ਵਾਲੀ, ਪਸਮਾ ਕਰਤਾ। ਵੇਖੋ ਕਦੋਂ ਦੀ ਹੈ ਨਾ, ਕੱਟਦੇ ਨਾ ਕਿੱਲੇ ਤਈ ਮਾਰਦੀ ਧਾਰਾਂ ਮੇਰੇ ਮੈਂ ਹਾਂ ਐ ਬਹਿ ਕੇ ਮਾੜੀਆਂ ਪਾਸੇ ਤੇ। ਹਾਂ, ਕਿਆ ਬਾਤ ਆ ਬਾਈ। ਚੋਣ ਤਾਂ ਮੱਛੀ ਮੋਟਰ ਗੁਆਂਢੀਆਂ ਦੀ ਕੰਧ ਤੋਂ ਪਾਰ ਜਾਊ ਧਾਰ ਹਨਾ।
ਹਾਂ ਬਈ ਹਾਂ।
ਐ ਮਾਰ ਕੇ ਵਿਖਾਈਏ ਤੈਨੂੰ ਬਰਾਂਡੇ ਵਾਲੇ ਪਾਸੇ ਨੂੰ ਐ ਨੂੰ। ਵਾਕਿਆ ਹੀ ਬਾਈ ਠੀਕ ਆ, ਓਕੇ।
ਧਾਰ ਧੁਰ ਬਹੁਤ ਪੋਲੀ ਹੈ ਬਈ।
ਹਾਂ, ਦੂਜੇ ਹੀ ਮਾਰ ਦੇ ਵੀਰੇ, ਬਸ ਠੀਕ ਆ, ਓਕੇ ਵੀਰੇ, ਬਸ ਬਸ ਰਹਿਣ ਦੇ। ਲੈ ਵੇਖੋ ਬਾਈ ਮਿੱਤਰੋ, ਹੁਣ ਚੋਣ ਚਾਂ ਦੀ ਬੜੀ ਚੰਗੀ ਆ ਮੈਂ ਕਰਮਾਂ ਵਾਲੀ ਹਨਾ।
ਹਾਂ ਬਈ।
ਹੂੰ ਲੇਵਾ ਵੀ ਬਹੁਤ, ਇੱਕ ਵਾਰੀ ਹੋਰ ਕਰਦੀ ਐ।
ਰਾਣੀਆਂ ਇਹਨੂੰ ਹੋ ਜਾ, ਰਾਣੀਆਂ ਇਹਨੂੰ ਹੋ ਜਾ, ਰਾਣੀਆਂ ਬਾ। ਓਕੇ, ਵੇਖੋ ਥਣ ਤੋਂ। ਠੀਕ ਆ ਬਾਈ, ਇਹਦਾ ਹੁਣ ਮੁੱਲ ਵੀ ਦੱਸਤਾ ਆਪਾਂ, ਡਿਟੇਲ ਵੀ ਦੇਤੀ ਹਨਾ। ਹੁਣ ਆ ਦੋ ਨੰਬਰ ਵਾਲੀ ਬਾਰੇ ਦੱਸੀ ਬਾਈ।
ਹਾਂ ਹਾਂ ਬਾਈ। ਇਹਨੂੰ ਪੰਦਰਾਂ ਦਿਨ ਹੋ ਗਏ ਬਈ ਅੱਜ ਸੂਈ ਨੂੰ, ਤੇ ਨੀਲੀ ਰਾਵੀ ਦੀ ਆ ਬਾਈ।
ਠੀਕ ਆ, ਨੀਲੀ ਰਾਵੀ ਦੀ ਹੈ। ਠੀਕ ਆ, ਚੋਣ ਚਾਣ ਇਹਨੂੰ ਕਿਵੇਂ ਲੱਗਾ ਬਾਈ?
ਚੋਣ ਝਾਣੀ ਦੇ ਬਈ ਇੱਕ ਨੰਬਰ ਆ ਬਾਈ।
ਇਹਦਾ ਬੱਚਾ ਵੀਰੇ
ਇਹਦਾ ਬੱਚਾ ਮਗਰ ਕੱਟਾ ਬਈ ਹੋ ਰਿਹਾ।
ਆ ਜਿਹੜਾ ਬਾਈ ਖੜਾ ਵੀਰੇ, ਸੂਈ ਨੂੰ ਕਿੰਨਾ ਟਾਈਮ ਹੋ ਗਿਆ ਕਹੀ?
ਹਾਂ ਹਾਂ ਬਾਈ, ਇਹਨੂੰ ਪੰਦਰਾਂ ਦਿਨ ਹੋ ਗਏ ਬਾਈ ਸੂਈ ਨੂੰ।
ਪੰਦਰਾਂ ਦਿਨ। ਕਿੰਨੇ ਦੁੱਧ ਤੇ ਚੱਲਦੀ ਪਈ ਹੁਣ?
ਦੁੱਧ ਨੌ ਕਿਲੋ ਆ ਬਈ ਇਹਦੇ ਥੱਲੇ।
ਐ ਠੰਡਾ ਹੈ, ਸਿੰਘ ਦਾ ਹੈ ਨਹੀਂ ਇੱਕ ਹਨਾ।
ਹਾਂ ਹਾਂ ਬਾਈ। ਹਾਂ, ਸਿੰਗ ਹੈ ਨਹੀਂ ਬਾਈ ਇੱਕ।
ਹੂੰ, ਉਂਝ ਦੁੱਧ ਵਾਲੀ ਆ ਮੈਂ ਝੋਟੀ।
ਹਾਂ ਹਾਂ ਹਾਂ, ਥੋੜੇ ਪੱਕੇ ਹਵਾਨੇ ਦੀ ਆ।
ਹੂੰ, ਥੱਲੋਂ ਥੱਲੋਂ ਸਾਫ ਆ ਨਾ ਬਾਈ। ਹੂੰ, ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹਦਾ ਮੁੱਲ ਅੱਸੀ ਹਜ਼ਾਰ ਰੁਪਈਆ ਬਾਈ।
ਦੇਣੀ ਕਿੰਨੇ ਦੀ? ਹਾਂ ਨਾ ਅਠੱਤਰ ਦੀ ਦੇ ਦਾਂਗੇ, ਪਝੱਤਰ ਦੀ ਨਾ ਕਰ ਦਈਏ।
ਇਹ ਦੋ ਹਜ਼ਾਰ ਛੱਡ ਦਾਂਗੇ ਬਾਈ। ਹਾਂ ਬਾਈ, ਚੱਲ ਦੇ ਦਾਂਗੇ ਬਾਈ ਯਾਰ।
ਹਾਂ, ਜਾਣ ਦੇ ਯਾਰ, ਕੋਣ ਲਿਆ ਕੱਢੀ ਬਾਹਰੋਂ, ਲੈ ਇਹਨੂੰ ਲੈ ਕੇ ਗੇਟ ਵੱਲ ਨੂੰ ਇਹਨੂੰ।
ਹਾਂ ਠੀਕ।
ਲੈ ਵੀ ਮਿੱਤਰੋ, ਇਹ ਵੀ ਤੁਹਾਨੂੰ ਤੋਰ ਕੇ ਵਿਖਾਉਣਾ। ਇਹਦੇ ਮਗਰ ਵੀ ਕੱਟਾ ਹੈ।
ਇਹਦੇ ਮਗਰ ਕੱਟਾ, ਉਹਦੇ ਮਗਰ ਕੱਟੀ ਹੈ ਬਾਈ।
ਹਾਂ, ਕੱਟਾ ਤੇ ਕੱਟੀ ਆ, ਨੀਲੀ ਰਾਵੀ ਦੀ ਝੋਟੀ ਮਗਰ ਕੱਟਾ ਮਗਰੋਂ ਝੋਟੀ ਆਂਗੀ ਆ, ਨਵਾਂ ਹਾਣੀ ਆ, ਦੂਜਾ ਕੋ ਸੂਆ ਹੀ ਹੋਊਗਾ ਨਾ ਬਾਈ।
ਹਾਂ, ਦੂਜਾ ਸੂਆ ਬਾਈ।
ਹੂੰ, ਲੈ ਬਈ ਮੋੜ ਦੇ ਵੀਰੇ ਲੈ। ਠੀਕ ਆ ਬਈ ਮਿੱਤਰੋ, ਓਕੇ ਆ ਜਾਵਾਂ। ਮੂੰਹ ਮੱਥਾ ਵੀ ਵੇਖ ਲਓ ਇਹਦਾ ਕਰਮ ਵਾਲੀ ਦਾ ਹੈ। ਇਹ ਨੌ ਕਿਲੋ ਦੁੱਧ ਤਿਆਰ ਆ ਹੈ।
ਹਾਂ ਹਾਂ ਬਾਈ।
ਠੀਕ ਆ ਬਈ, ਚੋਣ ਚਾਣ ਚੰਗਾ ਲੱਗਾ ਬਾਈ।
ਚੋਣ ਝਾਣੀ ਨੂੰ ਵੀ ਬਹੁਤ ਪੋਲੀ ਬਾਈ।
ਠੀਕ ਆ ਵੀਰੇ, ਓਕੇ ਬਾਈ। ਕੱਦ ਕੁੱਦ ਵਾਲੀ ਆ ਝੋਟੀ, ਛੋਟੀ ਨਾ ਮੰਨ ਕੇ ਆਇਆ ਜੀ ਹਨਾ ਬਾਈ।
ਹਾਂ ਬਾਈ।
ਹੂੰ, ਨੰਬਰ ਵੀਰੇ ਕਿੰਨਾ ਆ ਗਿਆ ਗੁਰਪ੍ਰੀਤ ਬਾਈ?
ਨੰਬਰ ਸਤਾਸੀ ਦੋ ਸੌ ਉਨਾਨਵੇਂ ਚੌਂਤੀ ਨੌ ਸੌ ਪਚਾਨਵੇਂ, ਸਤਾਸੀ ਦੋ ਸੌ ਉਨਾਨਵੇਂ ਚੌਂਤੀ ਨੌ ਸੌ ਪਚਾਨਵੇਂ।
ਹੂੰ, ਇੱਕ ਵਾਰੀ ਹੋਰ ਆਉਣ ਦੇ। ਹੂੰ, ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਰਾਬਤਾ ਕਾਇਮ, ਪਿੰਡ ਗਿੱਲ, ਜ਼ਿਲ੍ਹਾ ਫਿਰੋਜ਼ਪੁਰ।